ਹਾਂਜੀ ਹਾਂਜੀ
ਇਹ ਸਾਂਝੀਵਾਲਤਾ ਦਾ ਪ੍ਰਤੀਕ ਹੈ ਨਗਰੀ ਹੈ, ਇਹ ਸਾਰਿਆਂ ਦੀ ਸਾਂਝੀ ਹੈ।
ਹਾਂਜੀ
ਸੋ ਇਸ ਕਰਕੇ ਅਸੀਂ ਵੋਟ ਕਹਿਣ ਆਏ ਹਾਂ ਸਾਰਿਆਂ ਨੂੰ ਡੋਰ ਟੂ ਡੋਰ।
ਹਾਂਜੀ ਹਾਂਜੀ ਹਾਂਜੀ
ਸੋ ਉਹ ਹੁਣ ਸਾਰਿਆਂ ਦੇ ਨਾਲ ਅਸੀਂ ਰਿਕੁਐਸਟ ਕਰਾਂਗੇ, ਬੇਨਤੀ ਕਰਾਂਗੇ।
ਨਹੀਂ, ਬਹੁਤ ਉਤਸ਼ਾਹ ਹੈ ਜੀ। ਅਸੀਂ ਤੇ ਸਵਾਗਤ ਕਰਾਂਗੇ ਉਹਨਾਂ ਦਾ ਜੀ ਜਾਨ ਲਾ ਕੇ, ਕੋਈ ਗੱਲ ਨਹੀਂ। ਵੋਟਾਂ ਕਿਉਂ ਨਹੀਂ ਪਾਵਾਂਗੇ? ਸਭ ਇਹਨਾਂ ਦੇ ਨਾਲ ਹੀ ਹੈ, ਔਜਲਾ ਸਾਹਿਬ ਦੇ ਨਾਲ ਹੀ ਹੈ ਸਭ, ਸਾਰਾ ਵਪਾਰੀ ਵਰਗ ਔਜਲਾ ਸਾਹਿਬ ਦੇ ਨਾਲ ਹੈ।
ਲੋਕ ਸਭਾ ਚੋਣਾਂ ਦੇ ਵਿੱਚ ਅੱਜ ਸਿਰਫ ਹੁਣ ਅੱਜ ਪੰਜ ਦਿਨ ਦਾ ਸਮਾਂ ਰਹਿ ਗਿਆ ਤੇ ਅੱਜ ਅਸੀਂ ਪਹੁੰਚੇ ਹਾਂ ਹਲਕਾ ਸੈਂਟਰਲ ਦੇ ਇਲਾਕਾ ਮਜੀਠ ਮੰਡੀ ਦੇ ਵਿੱਚ। ਇਹ ਇਲਾਕੇ ਨੂੰ ਜੇ ਕਿਹਾ ਜਾਵੇ ਤੇ ਇਹਨੂੰ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ ਤੇ ਤੁਸੀਂ ਅਹ, ਦੇਖੋਗੇ ਕਿ ਇੱਥੇ ਜਗ੍ਹਾ ਜਗ੍ਹਾ ਜਿਹੜੇ ਆ ਬੀਜੇਪੀ ਦੇ ਝੰਡਿਆਂ ਨਾਲ, ਪੋਸਟਰਾਂ ਨਾਲ ਤੇ ਬੈ- ਬੈਨਰਾਂ ਨਾਲ, ਹੋਰਡਿੰਗਸ ਦੇ ਨਾਲ ਅਹ, ਇਹ ਇਲਾਕਾ ਸਜਿਆ ਹੋਇਆ ਵਾ। ਪਰ ਅੱਜ ਇੱਥੇ ਆ ਰਹੇ ਨੇ Gurjeet Singh Aujla, ਅ, ਮੌਜੂਦਾ ਐਮਪੀ ਤੇ ਕਾਂਗਰਸ ਦੇ ਉਮੀਦਵਾਰ Gurjeet Singh Aujla ਇੱਥੇ ਡੋਰ ਟੂ ਡੋਰ ਕਰਨ ਵਾਸਤੇ ਪਹੁੰਚ ਰਹੇ ਨੇ ਤੇ ਅੱਜ ਉਹ ਵਪਾਰੀਆਂ ਕੋਲੋਂ ਘਰ ਘਰ ਜਾ ਕੇ ਵੋਟਾਂ ਮੰਗਣਗੇ। ਤੇ ਆਓ ਅਸੀਂ ਇੱਥੋਂ ਦੇ ਵਪਾਰੀਆਂ ਨਾਲ ਵੀ ਗੱਲ ਕਰਦੇ ਹਾਂ ਮਜੀਠ ਮੰਡੀ ਦੇ ਕਿ ਕਿਸ ਤਰ੍ਹਾਂ ਦਾ। ਕੀ ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਵਰੁਣ ਨੇਵਟੀਆ ਹੈ ਜੀ। ਮੈਂ Majith Mandi Federation of Karyana Dry Fruit the vice president ਹੈਗਾ।
ਹਾਂਜੀ ਹਾਂਜੀ ਹਾਂਜੀ
ਅੱਜ ਸਾਡੇ ਵਿੱਚ ਸਾਡੇ ਮੌਜੂਦਾ ਐਮਪੀ ਗੁਰਜੀਤ ਸਿੰਘ ਜੀ ਔਜਲਾ ਆ ਰਹੇ ਨੇ ਇੱਥੇ ਮਜੀਠ ਮੰਡੀ ਦੇ ਵਿੱਚ door to door campaign campaign ਕਰਨ ਵਾਸਤੇ, ਤੇ ਮੈਂ ਚਾਹਾਂਗਾ ਕਿ ਸਾਰੇ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾਉਣ ਤੇ ਉਹਨਾਂ ਨੂੰ ਵਿਜੇਈ ਬਣਾਉਣ।
ਹਮ ਹਮ। ਹਾਂਜੀ ਹਾਂਜੀ ਅਹ ਇਸ ਤੋਂ ਮੈਂ ਪ- ਪਹਿਲਾਂ ਵੀ ਕਦੀ ਔਜਲਾ ਸਾਹਿਬ ਇੱਥੇ ਕਦੀ ਆਏ ਨੇ ਜਾਂ ਕੋਈ ਵਪਾਰੀਆਂ ਦੀਆਂ ਮੁਸ਼ਕਲਾਂ ਉਹਨਾਂ ਨੇ ਹੱਲ ਕੀਤੀਆਂ ਨੇ?
ਹਾਂਜੀ ਹਾਂਜੀ, ਬਹੁਤ ਬਹੁਤ ਵਾਰੀ ਆਏ ਆ। ਹਜੇ ਅਸੀਂ ਰਾਮ ਮੰਦਿਰ ਦਾ ਪ੍ਰੋਗਰਾਮ ਕੀਤਾ ਸੀ ਬਾਈ ਜਨਵਰੀ ਨੂੰ, ਉਸ ਦਿਨ ਵੀ ਔਜਲਾ ਸਾਹਿਬ ਆਏ ਸੀ।
ਹਾਂ ਹਾਂ
ਤੇ ਇੱਕ ਮੇਰਾ ਪਰਸਨਲ ਐਕਸਪੀਰੀਅੰਸ ਹੈਗਾ ਔਜਲਾ ਸਾਹਿਬ ਨਾਲ।
ਹਾਂ ਹਾਂ
ਇੱਥੇ ਮਜੀਠ ਮੰਡੀ ਮੇਰੀ ਗੋਡਾਊਨ ਤੇ ਅੱਗ ਲੱਗ ਗਈ ਸੀ ਤੇ ਸਭ ਤੋਂ ਪਹਿਲੇ ਸਾਡੇ ਐਮਪੀ ਸਾਹਿਬ ਔਜਲਾ ਸਾਹਿਬ ਉੱਥੇ ਵਿਜ਼ਿਟ ਕਰਨ ਵਾਸਤੇ ਆਏ ਸੀ।
ਅੱਛਾ, ਮਤਲਬ ਤੁਹਾਡਾ ਕਹਿਣਾ ਕਿ ਹਾਂਜੀ ਹਾਂਜੀ ਹਾਂਜੀ
ਸ਼ੋਭਿਤ ਬੱਬਰ, ਮੈਂ ਸਟੇਟ ਸੈਕਟਰੀ ਹਾਂ ਯੂਥ ਕਾਂਗਰਸ ਦਾ। ਮੈਂ ਦੱਸਣਾ ਚਾਹਾਂਗਾ, Gurjeet Singh Aujla ਜੀ ਦੋ ਵਾਰੀ ਤੋਂ ਬਹੁਤ ਵਧੀਆ ਕੰਮ ਕਰ ਰਹੇ ਨੇ। ਆਪਾਂ ਇਸ ਟਾਈਮ ਸੈਂਟਰ ਹਲਕੇ 'ਚ ਖਲੋਤੇ ਹਾਂ। ਸੈਂਟਰ ਹਲਕਾ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਦੀ ਰਹਿਨੁਮਾਈ 'ਚ ਬਹੁਤ ਵਧੀਆ ਇੱਥੇ ਕੰਮ ਹੋਏ ਨੇ। ਪਿਛਲੇ ਪੰਜ ਸਾਲਾਂ 'ਚ ਜਦੋਂ ਬਤੌਰ ਕੈਬਨਿਟ ਮੰਤਰੀ ਰਹੇ, ਡਿਪਟੀ ਸੀਐਮ ਰਹੇ, ਉਹਨਾਂ ਨੇ ਬਹੁਤ ਕੰਮ ਕੀਤੇ ਨੇ। ਸੋ ਅੱਜ ਜਿਹੜਾ ਦੌਰ ਹੈ, ਤੁਸੀਂ ਜਾਣਦੇ ਹੋ, ਢਾਈ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਨਾ ਇਹਨਾਂ ਨੇ ਕੋਈ ਕੰਮ ਕੀਤਾ। ਨਵੀਂ ਡਿਵੈਲਪਮੈਂਟ ਤੇ ਦੂਰ ਦੀ ਗੱਲ, ਇਹਨਾਂ ਨੇ ਜਿਹੜੀਆਂ ਪੁਰਾਣੀਆਂ ਡਿਵੈਲਪਮੈਂਟ ਸੀ, ਜਿਹੜੇ ਪਾਰਕ ਸੋਨੀ ਸਾਹਿਬ ਨੇ ਬਣਵਾਏ ਸੀ। ਅੱਜ ਆਪਾਂ ਮਜੀਠ ਮੰਡੀ 'ਚ ਖੜੇ ਆ, ਇੱਥੇ ਕਦੀ ਤੀਹ ਸਾਲਾਂ ਤੋਂ ਕੰਮ ਨਹੀਂ ਹੋਇਆ, ਸੋਨੀ ਸਾਹਿਬ ਨੇ ਇੱਥੇ ਕੰਮ ਕਰਵਾਇਆ ਸੀ। ਸੋ ਅੱਜ ਸਾਰੀ ਜਨਤਾ ਸੋਨੀ ਸਾਹਿਬ ਦੇ ਨਾਲ ਖੜੀ ਹੈ, Gurjeet Singh Aujla ਜੀ ਦੇ ਨਾਲ ਖੜੀ ਹੈ। ਇਹਨਾਂ ਨੂੰ ਭਾਰੀ ਬਹੁਮਤ ਨਾਲ ਇੱਥੋਂ ਜਿਤਾਉਣਗੇ ਸਾਰੇ ਮਜੀਠ ਮੰਡੀ ਦੇ ਸਾਥੀ।
ਨਹੀਂ, ਤੁਹਾਡਾ ਕੀ ਕਹਿਣਾ ਕਿ ਢਾਈ ਸਾਲਾਂ ਦੇ ਵਿੱਚ ਮਜੀਠ ਮੰਡੀ 'ਚ ਕੋਈ ਕੰਮ ਨਹੀਂ ਕਰਾਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ?
ਮੈਂ ਮੈਡਮ ਕਹਿਣਾ ਚਾਹਾਂਗਾ, ਢਾਈ ਸਾਲਾਂ ਦੇ ਵਿੱਚ ਆਪਾਂ ਇਕੱਲੇ ਮਜੀਠ ਮੰਡੀ ਦੀ ਗੱਲ ਨਾ ਕਰੀਏ, ਮਜੀਠ ਮੰਡੀ, amritsar, ਪੂਰੀ ਲੋਕ ਸਭਾ, ਪੂਰੀ ਪੰਜਾਬ ਸਟੇਟ ਭਗਵੰਤ ਮਾਨ ਜੀ ਦੇ ਝੂਠੇ ਵਾਅਦੇ ਰਹੇ ਨੇ। ਤੁਸੀਂ ਮੇਰੀ ਭੈਣ, ਵੱਡੀ ਭੈਣ ਸਮਾਨ ਹੋ, ਤੁਸੀਂ ਜਾਣਦੇ ਹੋ ਭਗਵੰਤ ਮਾਨ ਜੀ ਨੇ ਇੱਕ ਲਾਰਾ ਲਾ- ਲਾਇਆ ਸੀਗਾ ਸਾਰਿਆਂ ਨੂੰ, ਕੇਜਰੀਵਾਲ ਸਾਹਿਬ ਨੇ, ਕਿ ਇੱਕ ਹਜ਼ਾਰ ਰੁਪਇਆ ਸਾਰਿਆਂ ਨੂੰ ਦੇਣਗੇ।
ਅੱਜ ਚੌਵੀ ਮਹੀਨੇ ਪਲੱਸ ਹੋ ਗਏ ਨੇ ਸਰਕਾਰ ਬਣਿਆ ਨੂੰ। ਇਹਨਾਂ ਨੂੰ ਚਾਹੀਦਾ ਭਗਵੰਤ ਮਾਨ ਸਾਹਿਬ ਨੂੰ, ਜੇ ਆਪਣਾ ਕੈਂਡੀਡੇਟ ਭੇਜ ਰਹੇ ਨੇ ਨਾ ਕਿਸੇ ਵੀ ਸਿਟੀ 'ਚ, ਉਹਨੂੰ ਹਜ਼ਾਰ ਰੁਪਏ ਦੇ ਹਿਸਾਬ ਨਾਲ ਚੌਵੀ ਹਜ਼ਾਰ ਪਲੱਸ ਮੇਰੀਆਂ ਭੈਣਾਂ ਮਾਤਾਵਾਂ ਜਿਹੜੀਆਂ ਪੰਜਾਬ ਦੀਆਂ ਨੇ, ਹੱਥ 'ਚ ਦੇ ਕੇ ਭੇਜੋ ਕਿ ਤੁਸੀਂ ਚੱਲਿਓ, ਮੈਂ ਵਾਅਦਾ ਕੀਤਾ ਸੀ, ਆਹ ਫੜੋ ਆਪਣੇ ਚੱਕੋ ਪੈਸੇ, ਮੈਂ ਪਹਿਲਾ ਵਾਅਦਾ ਪੂਰਾ ਕੀਤਾ, ਅੱਗੋਂ ਮੈਂ ਤੁਹਾਡੇ ਕੋਲ ਵੋਟਾਂ ਮੰਗਣ ਆਇਆ। ਇਸ ਤੋਂ ਇਲਾਵਾ ਇੱਕ ਨਹੀਂ ਅਨੇਕਾਂ ਮੁੱਦੇ ਨੇ। ਨਸ਼ੇ ਦੇ ਉੱਤੇ ਦੇਖਿਆ ਜਾਵੇ, ਨਸ਼ੇ ਦਾ ਮੁੱਦਾ ਇਹਨਾਂ ਨੇ ਸਭ ਤੋਂ ਉੱਪਰ ਚੁੱਕਿਆ ਸੀ ਕਿ ਆਪਾਂ ਨਸ਼ਾ ਮੁਕਾਵਾਂਗੇ। ਔਰ ਸਭ ਤੋਂ ਵੱਡੀ ਗੱਲ ਕਰਪਸ਼ਨ, ਇਹਨਾਂ ਨੇ ਕਿਹਾ ਸੀ, ਮੈਮੋਰੰਡਮ 'ਚ ਲਿਖਿਆ, ਇਹਨਾਂ ਨੇ ਕਿਹਾ ਸੀਗਾ ਕਿ ਮੈਂ ਸਭ ਤੋਂ ਪਹਿਲਾਂ ਆਂਦਾ, ਮੇਰਾ ਸਟੈਪ ਹੋਏਗਾ, ਮੈਂ ਬਿੱਲ ਪਾਸ ਕਰਾਂਗਾ ਜਿਹਦੇ ਵਿੱਚ ਕਿ ਕਰਪਸ਼ਨ ਖਤਮ ਹੋਏਗੀ। ਮੈਡਮ, ਹਜੇ ਤੱਕ ਬਿੱਲ ਹੀ ਨਹੀਂ ਪਾਸ ਹੋਇਆ। ਸੋ ਇਹ ਨਕਾਰਾ ਸਰਕਾਰ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਦੇਖ
ਗੜ੍ਹ ਕਿਤੇ ਕਾਂਗਰਸ ਦਾ, ਇੱਥੋਂ ਸੋਨੀ ਸਾਹਿਬ ਔਰ ਕਾਂਗਰਸ ਪਾਰਟੀ ਬਹੁਤ ਵਾਰੀ ਜਿੱਤੀ ਹੋਈ ਹੈ। ਕਿਤੇ ਇੱਕ ਅੱਧੀ ਵਾਰੀ ਜਿੱਤ ਗਏ ਹੋਣਗੇ ਬੀਜੇਪੀ ਵਾਲੇ, ਪਰ ਹਮੇਸ਼ਾ ਮੈਂ ਸਮਝਦਾ ਵਪਾਰੀ ਵਰਗ ਨੇ ਕਾਂਗਰਸ ਪਾਰਟੀ ਦਾ ਸਾਥ ਦਿੱਤਾ, ਕਿਉਂਕਿ ਕਾਂਗਰਸ ਇਹਨਾਂ ਦੇ ਨਾਲ ਖੜੀ ਹੋਈ ਹੈ। ਔਰ ਚਾਰ ਤਰੀਕ ਨੂੰ ਰਿਜ਼ਲਟ ਆਣਾ ਹੈ, ਆਪ ਹੀ ਮੈਡਮ ਤੁਹਾਨੂੰ ਪਤਾ ਲੱਗ ਜਾਣਾ ਹੈ ਕਿ ਗੜ੍ਹ ਕਿਹਦਾ ਗੜ੍ਹ ਹੈ।
ਠੀਕ ਹੈ,
ਫਿਰ ਅਗਲੀ ਵਾਰੀ ਤੁਸੀਂ ਗੜ੍ਹ ਕਾਂਗਰਸ ਦਾ ਕਹਿਣਾ ਫਿਰ ਯਾਦ।
ਠੀਕ ਹੈ ਜੀ।
ਨਹਿਰ ਉਹਨਾਂ ਦੇ ਸਗੇ ਸਾਂਢੂ ਸਾਹਿਬ ਨੇ।
ਨਹੀਂ ਚਲੋ, ਉਹ ਉਹ ਤੇ ਠੀਕ ਹੈ, ਉਹ ਤੇ ਰਿਸ਼ਤੇਦਾਰੀ ਆ।
ਹਾਂ, ਤੇ ਔਜਲਾ ਸਾਹਿਬ ਨੇ ਹੀ ਜਿੱਤਣਾ। ਹਾਂ, ਬਸ ਅਸੀਂ ਐਮਪੀ ਵੱਲੋਂ ਵੇਖੋ ਕੀ ਕੀ ਨਹੀਂ ਕੀਤਾ ਉਹਨਾਂ ਨੇ।
ਆਪਾਂ ਬਾਕੀ ਜਿਹੜੇ ਆ ਹੈਗੇ ਆ ਤੇ ਦੇਖਿਆ ਜਾਵੇ ਤੇ ਔਜਲਾ ਸਾਹਿਬ ਨੂੰ ਅ, ਦਾ ਸਵਾਗਤ ਕਰਨ ਲਈ ਇੱਥੇ ਜਿਹੜੇ ਵਪਾਰੀ ਨੇ ਪੱਬਾਂ ਭਾਰ ਹੋਏ ਦਿਖਦੇ ਪਏ ਨੇ ਤੇ ਕਾਫੀ ਇੱਥੇ ਅ, ਲੋਕ ਮੌਜੂਦ ਨੇ ਤੇ ਉਹਨਾਂ ਦੇ ਸਵਾਗਤ ਦੀਆਂ ਤਸਵੀਰਾਂ ਵੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਹੁਣੇ ਉਹ ਇੱਥੇ ਪਹੁੰਚ ਕੇ ਸਾਰੇ ਵਪਾਰੀਆਂ ਨੂੰ ਮਿਲਣਗੇ ਤੇ ਉਹਨਾਂ ਕੋਲੋਂ ਜਿਹੜਾ ਵਾ ਕਿ ਉਹ ਆਪਣਾ ਜਿਹੜਾ ਵਾ ਵੋਟਾਂ ਵੀ ਮੰਗਣਗੇ। ਠੀਕ ਹੈ, ਠੀਕ ਹੈ ਜੀ। ਹਾਂ, ਹਾਂਜੀ ਹਾਂਜੀ
ਇਹ ਅੰਮ੍ਰਿਤਸਰੀਆਂ ਦਾ ਗੜ੍ਹ ਹੈ, ਇਹ ਕਿਸੇ ਬੀਜੇਪੀ ਦਾ ਗੜ੍ਹ ਨਹੀਂਗਾ।
ਹਾਂਜੀ ਹਾਂਜੀ
ਇਹ ਸਾਂਝੀਵਾਲਤਾ ਦਾ ਪ੍ਰਤੀਕ ਹੈ, ਨਗਰੀ ਹੈ, ਇਹ ਸਾਰਿਆਂ ਦੀ ਸਾਂਝੀ ਹੈ।
ਹਾਂਜੀ ਹਾਂਜੀ
ਸੋ ਇਸ ਕਰਕੇ ਅਸੀਂ ਵੋਟ ਕਹਿਣ ਆਏ ਹਾਂ ਸਾਰਿਆਂ ਨੂੰ ਡੋਰ ਟੂ ਡੋਰ।
ਹਾਂਜੀ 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 ਹਾਂ।
ਸੋ ਉਹ ਹੁਣ ਸਾਰਿਆਂ ਦੇ ਨਾਲ ਅਸੀਂ ਰਿਕੁਐਸਟ ਕਰਾਂਗੇ, ਬੇਨਤੀ ਕਰਾਂਗੇ।
ਵਪਾਰੀਆਂ ਲਈ ਇਸ ਤੋਂ ਪਹਿਲਾਂ ਆਪਾਂ ਤੁਸੀਂ ਇੰਨੇ ਸੱਤ ਸਾਲ ਐਮਪੀ ਰਹੇ ਜੇ, ਵਪਾਰੀਆਂ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਅਜੇ ਤੱਕ ਤੁਸੀਂ ਸੈਂਟਰ ਕੋਲੋਂ ਪੂਰੀਆਂ?
ਸਾਰੀਆਂ ਮੰਗਾਂ ਸੀ, ਜੀਐਸਟੀ ਦਾ ਮੁੱਦਾ ਉਠਾਇਆ, ਇਨਕਮ ਟੈਕਸ ਟੈਰਰ ਜਿਹੜਾ ਬਹੁਤ ਵੱਡਾ ਇਹਨਾਂ ਨੇ ਪੈਦਾ ਕੀਤਾ ਇਸ ਵੇਲੇ, ਵਪਾਰੀ ਬਹੁਤ ਪਰੇਸ਼ਾਨ ਹੈ।
ਹਾਂਜੀ। ਅੱਛਾ। ਹਾਂਜੀ ਹਾਂਜੀ ਹਾਂ।
ਵਾਹਗਾ ਟ੍ਰੇਡ ਦਾ ਮੁੱਦਾ ਮਸਲਾ ਅਸੀਂ ਉਠਾਇਆ, ਐਮਐਸਐਮਈ ਦਾ ਮਸਲਾ ਅਸੀਂ ਉਠਾਇਆ, ਜਿਹੜੀ ਪੁਰਾਤਨ ਇੰਡਸਟਰੀ ਸਾਡੀ ਖਤਮ ਹੋ ਗਈ ਆ ਉਹਦੀ ਅਸੀਂ ਗੱਲ ਸਾਰੀ ਕੀਤੀ।
ਹਾਂਜੀ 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 ਹਾਂਜੀ। ਠੀਕ ਹੈ,
ਸੋ ਇਹ ਸਾਰੀਆਂ ਚੀਜ਼ਾਂ ਅਸੀਂ ਪਾਰਲੀਮੈਂਟ 'ਚ ਕੀਤੀਆਂ ਨੇ, ਜਿਹੜੀਆਂ ਕੁਝ ਹੱਲ ਹੋਈਆਂ ਨੇ, ਕੁਝ ਹੱਲ ਹੋਣ ਜਾ ਰਹੀਆਂ।
ਠੀਕ ਹੈ। ਤੇ ਮਤਲਬ ਵਪਾਰੀਆਂ ਦੇ ਵਿੱਚ ਜਿਹੜਾ ਵਾ ਤੁਹਾਨੂੰ ਲੈ ਕੇ ਅੱਜ ਕਾਫੀ ਉਤਸ਼ਾਹ ਵੀ, ਆਪਣੀ ਗੱਲਬਾਤ ਵੀ ਹੋਈ ਆ ਤੇ ਉਹ ਤੁਹਾਡਾ ਹੀ
ਗੱਲਬਾਤ ਅਸੀਂ ਕਰ ਚੁੱਕੇ, ਹੁਣ ਤੇ ਡੋਰ ਟੂ ਡੋਰ, ਹੁਣ ਤੇ ਪੀਕ ਤੇ ਹੈ ਇਲੈਕਸ਼ਨ, ਹੁਣ ਤੇ ਕੋਈ ਗੱਲ ਨਹੀਂ।
ਹਾਂਜੀ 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 ਹਾਂਜੀ
ਸੋ ਅੰਮ੍ਰਿਤਸਰੀਆ ਸਭ ਸੇ ਬੜੀਆ।
ਪਤਾ ਜੀ। ਤੇ ਇਹ ਅੱਜ ਔਜਲਾ ਸਾਹਿਬ ਇੱਥੇ ਡੋਰ ਟੂ ਡੋਰ ਪ੍ਰਚਾਰ ਲਈ ਆ ਰਹੇ ਆ ਤੇ ਕਿਸ ਤਰ੍ਹਾਂ ਦਾ ਵਪਾਰੀ ਵਰਗ ਵਿੱਚ ਕਿੱਦਾਂ ਦਾ ਉਤਸ਼ਾਹ ਹੈਗਾ ਦੇਖਣ ਨੂੰ?
ਨਹੀਂ, ਬਹੁਤ ਉਤਸ਼ਾਹ ਹੈ ਜੀ, ਅਸੀਂ ਤੇ ਸਵਾਗਤ ਕਰਾਂਗੇ ਉਹਨਾਂ ਦਾ ਜੀ ਜਾਨ ਲਾ ਕੇ, ਕੋਈ ਗੱਲ ਨਹੀਂ।
ਅੱਛਾ, ਤੇ ਸਵਾਗਤ ਹੀ ਕਰੋਗੇ ਕਿ ਵੋਟਾਂ ਵੀ ਪਾਓਗੇ?
ਹਾਂ, ਨਹੀਂ, ਵੋਟਾਂ ਕਿਉਂ ਨਹੀਂ ਪਾਵਾਂਗੇ? ਸਭ ਇਹਨਾਂ ਦੇ ਨਾਲ ਹੀ ਹੈ, ਔਜਲਾ ਸਾਹਿਬ ਦੇ ਨਾਲ ਹੀ ਹੈ ਸਭ, ਸਾਰਾ ਵਪਾਰੀ ਵਰਗ ਔਜਲਾ ਸਾਹਿਬ ਦੇ ਨਾਲ ਹੀ।
ਅੱਛਾ ਅੱਛਾ, ਤੇ ਔਜਲਾ ਸਾਹਿਬ ਨੇ ਵਪਾਰੀਆਂ ਲਈ ਕੀ ਕੀ ਕੰਮ ਕੀਤੇ, ਆਪਾਂ ਉਹਦੇ ਬਾਰੇ ਕੁਝ ਦੱਸ ਸਕਦੇ?
ਨਹੀਂ, ਔਜਲਾ ਸਾਹਿਬ ਵਪਾਰੀਆਂ ਨਾਲ ਹਰ ਵੇਲੇ ਖੜੇ ਰਹੇ ਨੇ, ਐਸੀ ਕੋਈ ਗੱਲ ਨਹੀਂ। ਜੋ ਵੀ ਕੰਮ ਉਹਨਾਂ ਨੇ ਦੱਸਿਆ ਨਾ ਸਾਡਾ ਕੀਤਾ।
ਅੱਛਾ।